ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਡੀਸੀ ਆਫਿਸ ਦੇ ਬਾਹਰ ਮੌਜੂਦ ਹਾਂ ਔਰ ਬੰਗਲਾਦੇਸ਼ ਵਿੱਚ ਹਿੰਦੂ ਭਾਈਚਾਰੇ ਤੇ ਜਿਹੜਾ ਅੱਤਿਆਚਾਰ ਹੈ, ਉਸ ਦੇ ਸੰਬੰਧ ਵਿੱਚ ਵੱਡੀ ਸੰਖਿਆ ਵਿੱਚ, ਵੱਡੀ ਗਿਣਤੀ ਵਿੱਚ ਹਿੰਦੂ ਭਾਈਚਾਰਾ ਇੱਥੇ ਮੌਜੂਦ ਹੈ ਔਰ ਜੋ ਬੰਗਲਾਦੇਸ਼ ਵਿੱਚ ਹਿੰਦੂਸ ਅਤੇ ਹਿੰਦੂ ਟੈਂਪਲਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਨੂੰ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪ੍ਰੋਟੈਕਸ਼ਨ ਲਈ ਕਦਮ ਚੁੱਕਣੇ ਚਾਹੀਦੇ ਨੇ। ਔਰ ਇੱਥੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਬੱਤਰਾ ਜੀ। ਬੱਤਰਾ ਜੀ, ਆਓ ਆਓ।
सत्य करा, नहीं कोई नहीं, कोई बोलो बोलो, इधर इधर करा दो।
ਚਲੋ, ਬੋਲੀ ਜਾਓ, ਕੋਈ ਦੋ ਮਿੰਟ।
भारत माता की जय, वंदे मातरम, वंदे मातरम। आज जो बांग्लादेश में नरसंहार हो रहा है, मानवता की हत्या हो रही है, बहुत ही गलत कार्य हो रहा है, उसके विरोध में हम सभी nawanshahr निवासी, सभी धार्मिक सामाजिक संस्थाएं, संत महापुरुष यहाँ इकट्ठे हुए हैं और उसका कड़ा विरोध करते हैं। उसी के फेवर में एक मेमोरेंडम जो है डीसी साहब को शहर की सभी संस्थाएं इकट्ठी होकर के देने जा रही है। तो आगे जो हमारे बीच में संत महापुरुष आए हैं, वो अपना विचार रखेंगे कि कैसे इस मुहिम को आगे बढ़ाना है।
ਜੀ, ਕਿਸ ਸਵਾਮੀ ਸਜਣਾ ਜੀ, ਸਵਾਮੀ ਜੀ, ਸਵਾਮੀ ਸੰਜੇ ਜੀ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੜਾ ਵਿਰੋਧ ਕੀਤਾ ਜਾ ਰਿਹਾ ਹੈ, ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜੋ ਵੀ ਬੰਗਲਾਦੇਸ਼ ਦੇ ਵਿੱਚ ਹੋ ਰਿਹਾ, ਉਹ ਕਿਸੇ ਦੇ ਕੋਲੋਂ ਵੀ ਲੁਕਿਆ ਨਹੀਂ ਹੈਗਾ। ਉੱਥੇ ਜਿਹੜਾ ਨਰਸੰਹਾਰ ਹੋ ਰਿਹਾ, ਉਹ ਮਨੁੱਖਤਾ ਦਾ ਨਰਸੰਹਾਰ ਹੈ, ਉਹ ਇਨਸਾਨੀਅਤ ਦਾ ਨਰਸੰਹਾਰ ਹੈ। ਇੱਕ ਇਨਸਾਨ ਹੋ ਕੇ ਦੂਸਰੇ ਇਨਸਾਨ ਦੇ ਨਾਲ ਇਦਾਂ ਦਾ ਵਰਤਾਵ ਸੋਚਣਾ ਵੀ ਬੜਾ ਘਿਨੌਣਾ ਆ, ਨਿੰਦਨੀय ਆ। ਔਰ ਅੱਜ ਇਹੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਮਨੁੱਖ ਨੂੰ ਸਭ ਕੁਝ ਮਿਲ ਰਿਹਾ, ਪਰ ਜੇ ਉਹਨੂੰ ਸੁਰੱਖਿਆ ਨਾ ਮਿਲੇਗੀ ਤਾਂ ਜੋ ਕੁਝ ਮਿਲ ਰਿਹਾ ਉਹਦਾ ਲਾਭ ਕਿਵੇਂ ਉਹ ਲੈ ਪਾਏਗਾ? ਤੇ ਉਹਨਾਂ ਬੰਗਲਾਦੇਸ਼ ਦੇ ਵਿੱਚ ਜੋ ਹੋ ਰਿਹਾ, ਉਹਨਾਂ ਹਿੰਦੂਆਂ ਦੀ ਸੁਰੱਖਿਆ ਜਿਹੜੀ ਹੈ, ਔਰ ਹੋਰ ਵੀ ਜਿਹੜੇ ਦੇਸ਼ ਨੇ ਔਰ ਜਿਹੜੀਆਂ ਹੋਰ ਵੀ ਸਟੇਟਾਂ ਨੇ, ਉੱਥੇ ਉਹਨਾਂ ਦੀ ਜਿਹੜੀ ਸੁਰੱਖਿਆ ਹੈ ਉਹ ਨਿਸ਼ਚਿਤ ਕੀਤੀ ਜਾਏ। ਔਰ ਬੜਾ ਇਹ ਮੁੱਦਾ ਹਲਕੇ 'ਚ ਲੈਣ ਵਾਲਾ ਨਹੀਂ ਹੈ। ਤੁਸੀਂ ਦੇਖ ਰਹੇ ਹੋ ਸੰਤ ਸਮਾਜ ਹੈ, ਮਾਤਰ ਸ਼ਕਤੀ ਹੈ, ਨਵਾਂ ਸ਼ਹਿਰ ਦੀਆਂ ਅਤੇ ਬਾਹਰ ਦੀਆਂ ਵੀ ਬਹੁਤ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ ਪਹੁੰਚੀਆਂ ਨੇ। ਇਹ ਵਲਵਲਾ ਆ ਔਰ ਇਹਦੇ ਤੇ ਚਿੰਤਾ ਕਰਨੀ ਚਾਹੀਦੀ ਹੈ ਔਰ ਨਾਲ ਚਿੰਤਾ ਦੇ ਹੱਲ ਵੀ ਕੱਢਣਾ ਚਾਹੀਦਾ। ਸਿਰਫ ਚਿੰਤਾ ਹੀ ਨਾ ਕਰਦੇ ਰਹਿ ਜਾਈਏ ਤੇ ਹੱਲ ਨਿਕਲੇ ਨਾ, ਇਹ ਹੱਲ ਨਿਕਲੇ। ਉਸ ਪ੍ਰਯਾਸ ਨੂੰ ਲੈ ਕੇ ਅੱਜ ਸਾਰੇ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਆਪਣਾ ਮੈਮੋਰੈਂਡਮ ਹੈ ਉਹ ਦੇਣ ਦੇ ਲਈ ਪਹੁੰਚੇ ਨੇ ਔਰ ਸਾਨੂੰ ਉਮੀਦ ਹੈ ਹੱਲ ਨਿਕਲੇਗਾ।
ਸੋਚ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਹਿੰਦੂਜ਼ ਅਤੇ ਹਿੰਦੂ ਟੈਂਪਲ ਜਿਹੜਾ ਆ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਸੋਚ ਨੂੰ ਕਿਵੇਂ ਦੇਖ ਰਹੇ ਹੋ ਜਿਹੜੀ ਮਾੜੀ ਸੋਚ ਹੈ?
ਦੇਖੋ, ਜਿਹੜਾ ਇੱਕ ਟਾਰਗੇਟ ਕਰਨਾ ਕਿਸੇ ਚੀਜ਼ ਨੂੰ, ਇੱਕ ਵਿਸ਼ੇਸ਼ ਵਰਗ ਨੂੰ, ਵਿਸ਼ੇਸ਼, ਇਹ ਬੜਾ ਸੋਚ ਕੋਈ ਵਧੀਆ ਸੋਚ ਨਹੀਂ। ਜੇ ਵਧੀਆ ਸੋਚ ਹੁੰਦੀ ਤਾਂ ਉਸਾਰੀ ਹੁੰਦੀ, ਉਹਨੂੰ ਤੋੜਿਆ ਨਾ ਜਾਂਦਾ।
ਜੀ ਜੀ ਜੀ
ਤੇ ਇਸ ਸੋਚ ਨੂੰ ਬਦਲਣ ਦੇ ਲਈ ਜਿਹੜੇ ਵੀ ਪ੍ਰਯਾਸ, ਚਾਹੇ ਉਹ ਧਾਰਮਿਕ ਪੱਖ ਤੇ ਸਮਾਜਿਕ ਪੱਖ ਤੇ ਹੋਣ, ਪ੍ਰਯਾਸ ਹੋਣੇ ਚਾਹੀਦੇ ਆ ਤਾਂ ਹੀ। ਔਰ ਇਹ ਪ੍ਰਯਾਸ ਇੱਕ ਦਾ ਨਹੀਂ, ਇਹ ਸਮੂਹਿਕ ਪ੍ਰਯਾਸ ਸਰਕਾਰਾਂ ਨੂੰ ਵੀ ਕਰਨਾ ਪਏਗਾ ਤੇ ਸਮਾਜਿਕ ਸਤਰ ਤੇ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹ ਹੰਭਲਾ ਮਾਰਨਾ ਪਏਗਾ, ਤਾਂ ਹੀ ਇਹਦਾ ਹੱਲ ਨਿਕਲੇਗਾ।
ਹੱਲ ਕੱਢਣਾ ਵੀ ਜ਼ਰੂਰੀ ਹੈ। ਮਹਾਪੁਰਸ਼ਾਂ ਨਾਲ ਆਪਾਂ ਇੱਕ ਵਾਰੀ ਗੱਲ ਕਰ ਲੈਂਦੇ, ਦਸਤਖਤ ਆਂਦੇ ਹੀ ਕਰ ਦਿੱਤੇ ਸਰ, ਮਨ ਨੂੰ ਠੇਸ ਵੱਜਦੀ ਹੈ ਜਦੋਂ ਹਾਲਾਤ ਦੇਖਦੇ ਆ ਬੰਗਲਾਦੇਸ਼ ਦੇ ਆਪਾਂ।
ਹਾਂਜੀ ਹਾਂ, ਹਾਂਜੀ ਹਾਂ।
ਜੀ, ਕੀ ਕਹੋਗੇ?
ਇੱਦਾਂ ਹੈ ਕਿ ਦੇਖੋ, ਜਿਹੜਾ ਇਹ ਇਨਸਾਨੀਅਤ ਦੇ ਖਿਲਾਫ ਹੈ, ਠੀਕ ਹੈ, ਤੇ ਅਸੀਂ ਚਲੋ ਇੱਥੇ ਬੈਠੇ ਹਾਂ, ਅਸੀਂ ਇਕੱਠ ਕਰ ਸਕਦੇ ਹਾਂ, ਪਰ ਆਪਾਂ ਸਰਕਾਰ ਮੂਹਰੇ ਗੁਹਾਰ ਕਰਦੇ ਹਾਂ ਕਿ ਸਰਕਾਰ ਇਹਦੇ ਉੱਪਰ ਕੋਈ ਫੈਸਲਾ ਲਵੇ, ਹਸਤਕਸ਼ੇਪ ਕਰੇ ਬੰਗਲਾਦੇਸ਼ ਸਰਕਾਰ ਤੋਂ, ਠੀਕ ਹੈ, ਕਿ ਸਾਡੇ ਹਿੰਦੂਆਂ ਦੀ ਰੱਖਿਆ ਹੋ ਸਕੇ ਉੱਥੇ, ਠੀਕ ਹੈ, ਹਿੰਦੂਆਂ ਦੇ ਦੇਵ ਸਥਾਨਾਂ ਦੀ ਰੱਖਿਆ ਹੋ ਸਕੇ, ਕਿਉਂਕਿ ਸਰਕਾਰ ਦੇ ਹੱਥ ਵਿੱਚ ਸਰਕਾਰ ਹੀ ਕਰ ਸਕਦੀ ਹੈ।
ਜੀ ਜੀ ਜੀ
ਆਪਾਂ ਤਾਂ ਆਪਣੇ ਦੇਸ਼ ਵਿੱਚ ਸੰਦੇਸ਼ ਪਹੁੰਚਾ ਸਕਦੇ ਹਾਂ, ਗੁਹਾਰ ਲਗਾ ਸਕਦੇ, ਕਹਿ ਸਕਦੇ ਹਾਂ, ਪਰ ਇਹ ਸਾਡੇ ਜਿਹੜੇ ਹਿੰਦੁਸਤਾਨ ਦੀ ਸਰਕਾਰ ਹੈ, ਸਾਡੇ ਪ੍ਰਧਾਨ ਮੰਤਰੀ ਜੀ ਹੈ, ਮੋਦੀ ਜੀ ਹੈ, ਹੋਰ ਦੇ ਸਲਾਹਕਾਰ ਹੈਗੇ, ਇਹ ਸਾਰੇ ਲੋਕ ਮਿਲ ਕੇ ਇਹਦੇ ਉੱਪਰ ਕੁਛ ਇਸ ਤਰ੍ਹਾਂ ਸੇ ਕਰਨ ਕਿ ਸਾਡੇ ਹਿੰਦੂਆਂ ਦੀ ਸੁਰੱਖਿਆ ਹੋ ਸਕੇ ਉੱਥੇ।
ਜੀ ਜੀ, ਜ਼ਰੂਰੀ ਵੀ ਹੈ।
ਜ਼ਰੂਰੀ ਹੈ, ਹਾਂਜੀ ਹਾਂ।
ਜੀ ਜੀ ਪੰਡਿਤ ਜੀ, ਮਨੀਸ਼ ਪੰਡਿਤ ਜੀ ਨਾਲ ਗੱਲਬਾਤ ਕਰਾਂਗੇ ਜੀ।
विश्व मानवाधिकार आयोग, यू एन ओ और भारत की वर्तमान सरकार, प्रधानमंत्री महोदय, विदेश मंत्री जी, इन सबसे बड़ा विनम्र निवेदन है कि बांग्लादेश में कट्टरपंथियों के द्वारा अल्पसंख्यक हिंदुओं के ऊपर, उनके मंदिरों के ऊपर और उनकी धार्मिक भावनाओं के ऊपर जो नरसंहार किया जा रहा है, जो अत्याचार किया जा रहा है, उसमें बड़े रूप में हस्तक्षेप करना चाहिए, जिससे कि हम उसको न्याय की तरफ ले जा सकें। और सबसे विनम्र विनती भी है कि इस कार्य में शीघ्र अतिशीघ्र कोई निर्णय लिया जाए। ये हमारे हिंदुओं की तरफ से एक ज्ञापन के रूप में आज आयुक्त महोदय को राष्ट्रपति जी के लिए ज्ञापन दिया जा रहा है। सभी सामाजिक संस्थाएं यहाँ पर इकट्ठी हुई हैं। धन्यवाद।
ਬਹੁਤ ਸ਼ੁਕਰੀਆ। ਔਰ ਤੁਸੀਂ ਸੁਣਿਆ ਕਿ ਮਨ ਨੂੰ ਠੇਸ ਵੀ ਪਹੁੰਚਦੀ ਹੈ, ਕੱਲਾ ਹਿੰਦੂ ਅਤੇ ਹਿੰਦੂ ਟੈਂਪਲਸ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾ ਰਿਹਾ, ਭਾਵਨਾ ਨੂੰ ਵੀ ਠੇਸ ਪਹੁੰਚਾਈ ਜਾ ਰਹੀ ਹੈ, ਜਿਵੇਂ ਮਨੀਸ਼ ਪੰਡਿਤ ਜੀ ਨੇ ਕਿਹਾ। ਔਰ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਕੱਲਾ ਮੰਗ ਪੱਤਰ ਨਹੀਂ, ਹੱਲ ਵੀ ਹੋਣਾ ਬਹੁਤ ਜ਼ਰੂਰੀ ਆ। ਹੱਲ ਹੋਵੇਗਾ ਤਾਂ ਜੋ ਪਰੇਸ਼ਾਨੀ ਹੈ, ਜੋ ਮਨ ਤੇ ਬੋਝ ਹੈ, ਕਿਉਂਕਿ ਮਨ ਨੂੰ ਠੇਸ ਪਹੁੰਚਦੇ, ਇਨਸਾਨੀਅਤ ਦੇ ਖਿਲਾਫ ਹੈ ਜੋ ਬੰਗਲਾਦੇਸ਼ ਵਿੱਚ ਬੰਗਲਾਦੇਸ਼ ਵਿੱਚ ਕੱਟੜਪੰਥੀਆਂ ਵੱਲੋਂ ਅੱਤਿਆਚਾਰ ਕੀਤਾ ਜਾ ਰਿਹਾ, ਉਸ ਦੇ ਵਿਰੋਧ ਵਿੱਚ ਵੱਡਾ ਇਕੱਠ ਹੈ। ਔਰ ਇਨਸਾਨੀਅਤ ਤੁਸੀਂ ਦਿਖਾ ਦਿਓ ਤਸਵੀਰਾਂ। ਔਰ ਹੁਣ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਾਵੇਗਾ, ਰਾਸ਼ਟਰਪਤੀ ਜੀ ਤੱਕ ਮੈਮੋਰੰਡਮ ਪਹੁੰਚਾਇਆ ਜਾਵੇਗਾ ਡੀਸੀ ਸਾਹਿਬ ਦੇ ਮਾਰਫਤ। ਵੱਡਾ ਇਕੱਠ ਹੈ, ਅੱਗੇ ਹੋ ਕੇ ਦਿਖਾ ਦਿਓ। ਵੱਡੀ ਗਿਣਤੀ ਵਿੱਚ, ਭਾਰੀ ਗਿਣਤੀ ਵਿੱਚ ਹਿੰਦੂ ਭਾਈਚਾਰੇ ਤੋਂ ਇੱਥੇ ਸੰਗਠਨ ਪਹੁੰਚੇ ਨੇ, ਮਹਾਪੁਰਸ਼ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਡੀਸੀ ਆਫਿਸ ਤੋਂ ਦਿਖਾ ਰਹੇ ਹਾਂ, ਦਿਖਾ ਦਿਓ ਜੀ। ਤਾਂ ਤੁਸੀਂ ਤਖਤੀਆਂ ਤੇ ਪੜ੍ਹ ਪਾ ਰਹੇ ਹੋ ਜੋ ਮਨ ਦੇ ਵਲਵਲੇ ਨੇ, ਜੋ ਵਿਰੋਧ ਹੈ। ਕਹਿੰਦੇ ਹਿੰਸਾ ਨਹੀਂ ਸਹਿਣੀ ਚਾਹੀਏ, ਕੱਟੜਪੰਥੀਆਂ ਸੇ ਲੜਨਾ ਚਾਹੀਏ। ਤਾਂ ਕੰਟ ਕੱਟੜਪੰਥੀਆਂ ਦਾ ਵਿਰੋਧ ਕੀਤਾ ਜਾ ਰਿਹਾ। ਔਰ ਡੀਸੀ ਸਾਹਿਬ ਹੇਠਾਂ ਆਏ ਨੇ ਮੈਮੋਰੰਡਮ ਲੈਣ। ਸਭ ਹੀ ਅੱਗੇ ਚਲੇ ਜਾਓ ਰਕੇਸ਼ ਸਾਹਿਬ ਵੀ। ਭਾਜੀ ਇੱਕ ਮਿੰਟ ਬ੍ਰਦਰ, ਬਾਬਾ ਜੀ ਇੱਕ ਮਿੰਟ ਜੀ,
ਆਓ ਜੀ, ਆਓ। ਪਿੱਛੇ ਨੂੰ ਆ ਜਾਓ ਗਿੱਲ ਸਾਹਿਬ।
ਇੱਕ ਮਿੰਟ ਜੀ।
ਪਹਿਲਾਂ ਮੈਮੋਰੰਡਮ ਦੇ ਦਿਓ, ਫਿਰ ਆਪਾਂ ਇੱਕ ਚਾਰੇ ਗਰੁੱਪ ਫੋਟੋ ਲੈ ਲਾਂਗੇ।
ਤਾਂ ਮੈਮੋਰੰਡਮ ਜਿਹੜਾ ਡੀਸੀ ਸਾਹਿਬ ਨੂੰ ਉਹ ਦਿੱਤਾ ਜਾ ਰਿਹਾ, ਜੋ ਬੰਗਲਾਦੇਸ਼ ਵਿੱਚ ਅੱਤਿਆਚਾਰ ਹੋ ਰਿਹਾ ਉਸ ਦੇ ਵਿਰੋਧ ਵਿੱਚ ਮੈਮੋਰੰਡਮ ਜਿਹੜਾ ਦਿੱਤਾ ਜਾ ਰਿਹਾ ਜੀ।
ਮਾਤਰਮ, ਆ ਜਾਓ ਸਾਰੇ ਗਰੁੱਪ ਚ ਆ ਜਾਓ। ਗਰੁੱਪ ਚ ਆ ਜਾਓ। ਇੱਕ ਮਿੰਟ ਸਰ, ਫੋਟੋ ਪਲੀਜ਼। ਆਓ ਸਾਰੇ ਉਧਰ ਆਓ।
ਤੁਸੀਂ ਲਾਈਵ ਤਸਵੀਰਾਂ PB ਬੱਤੀ Nawanshahr ਦੇ ਮਾਰਫਤ ਦੇਖ ਰਹੇ ਹੋ। ਬ੍ਰਦਰ ਇੱਧਰ ਹੋ ਜਾਓ ਮਾੜਾ ਜਿਹਾ, ਲਓ ਫੋਟੋ
ਨਾ ਲਓ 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 ਭਾਈ, ਲਓ। ਆ ਲਾਈ ਨਹੀਂ ਆਪਾਂ ਆ ਖੋਲੋ, ਚਲੋ ਆ ਜਾਓ। ਠੀਕ ਹੈ ਸਰ।
ਜੀ।
ਇੱਕ ਮਿੰਟ ਆ ਸਵਾਲ ਜੀ।
ਮੈਮੋਰੰਡਮ ਜਿਹੜਾ ਆ ਤੁਸੀਂ ਤਸਵੀਰਾਂ ਰਾਹੀਂ ਦੇਖਿਆ ਕਿ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ। ਔਰ ਹੋਰ ਵੀ ਜਿਹੜੇ ਹਿੰਦੂ ਭਾਈਚਾਰੇ ਚੋਂ ਵੀਰ ਇੱਥੇ ਪਹੁੰਚੇ ਨੇ, ਉਹਨਾਂ ਦੇ ਜ਼ਰੂਰ ਜਿਹੜੇ ਮਨ ਦੇ ਭਾਵ ਨੇ, ਜਿਹੜੇ ਬਲਬਲੇ ਨੇ, ਉਹ ਸੁਣਨ ਦੀ ਕੋਸ਼ਿਸ਼ ਕਰਾਂਗੇ। ਦਿਖਾ ਦੋਗੇ ਸਭ ਇੱਧਰ ਆ ਕੇ ਤੁਸੀਂ। ਔਰ ਦਸਤਖਤ ਸਾਰੇ ਦੁਆਰੇ ਕੀਤੇ ਗਏ ਆ ਐਪਲੀਕੇਸ਼ਨ ਤੇ, ਜੋ ਮੰਗ ਪੱਤਰ ਹੈ ਦਸਤਖਤ ਕਰਕੇ ਉਸ ਤੋਂ ਬਾਅਦ ਮੈਮੋਰੰਡਮ ਜਿਹੜਾ ਆ ਉਹ ਦਿੱਤਾ ਗਿਆ। ਦੇ ਦਿੱਤਾ ਜੀ ਡੀਸੀ ਸਾਹਿਬ। ਕੱਟੜਪੰਥੀਆਂ ਦੇ ਵਿਰੋਧ ਵਿੱਚ ਭਾਈਚਾਰੇ ਵੱਲੋਂ ਇੱਥੇ ਹਿੰਦੂ ਭਾਈਚਾਰੇ ਵੱਲੋਂ ਇਕੱਠ ਕੀਤਾ ਗਿਆ।
ਜੀ ਮੈਮ, ਜਿਹੜਾ ਅੱਜ ਤੁਸੀਂ ਮੈਮੋਰੰਡਮ ਦਿੱਤਾ ਉਹਦੇ ਮਾਰਫਤ ਕੀ ਕਹੋਗੇ ਜੀ?
ਹਾਂ, ਦੇਖੋ, ਜਿਹੜਾ ਕਿ ਬੰਗਲਾਦੇਸ਼ 'ਚ ਬਹੁਤ ਵੱਡੇ ਜੁਰਮ ਹੋ ਰਹੇ, ਅੱਤਿਆਚਾਰ ਹੋ ਰਹੇ ਆ, ਤੁਸੀਂ ਸਾਰੇ ਦੇਖ ਰਹੇ ਹੋ, ਨਵੀਆਂ ਨਵੀਆਂ ਰੋਜ਼ ਵੀਡੀਓਜ਼ ਆ ਰਹੀਆਂ, ਉਹ ਦੇਖ ਕੇ ਵੀ ਰੂਹ ਕੰਬਦੀ ਹੈ ਕਿ ਆਪਾਂ ਐਸਾ ਅੱਤਿਆਚਾਰ ਇੱਕ ਮਾਨਵਤਾ ਦੇ ਲਈ, ਸਾਨੂੰ ਤਾਂ ਸੋਚ ਕੇ ਵੀ ਹੈਰਾਨੀ ਹੁੰਦੀ ਕਿ ਐਸਾ ਮਾਨਵ ਲੋਕ ਵੀ ਕਰ ਸਕਦੇ ਆ।
ਜੀ
ਤੇ ਔਰ ਲੇਡੀਜ਼ ਤੇ ਬੜਾ ਤਸ਼ੱਦਦ ਹੋ ਰਿਹਾ, ਰੇਪ ਹੋ ਰਹੇ, ਲੇਡੀਜ਼ ਨਾਲ ਕਿੰਨਾ ਜ਼ਿਆਦਾ ਘਟੀਆ ਘਿਨੌਣਾ ਹਰਕਤਾਂ ਹੋ ਰਹੀਆਂ, ਉਹ ਦੇਖ ਦੇਖ ਕੇ ਸਾਨੂੰ ਇਦਾਂ ਡਰ ਲੱਗਦਾ ਔਰ ਸਾਨੂੰ ਲੱਗਦਾ ਕਿ ਸਾਡੀ ਰੂਹ ਕੰਬਦੀ ਹੈ ਜਦੋਂ ਅਸੀਂ ਦੇਖਦੇ ਹਾਂ। ਤੇ ਮੈਂ ਆਪਣੇ ਪ੍ਰਸ਼ਾਸਨ ਨੂੰ, ਆਪਣੇ ਕੇਂਦਰ ਸਰਕਾਰ ਨੂੰ ਕਹਿਣਾ ਚਾਹੂੰਗੀ ਕਿ ਇਜ਼ਰਾਈਲ ਤਰ੍ਹਾਂ ਬਣੋ ਕਿ ਸਾਡੇ ਇੱਕ ਬੰਦੇ ਨੂੰ ਹੱਥ ਲਾਇਆ ਤੇ ਉਹਦੇ ਹੱਥ ਤੋੜ ਦਿੱਤੇ ਜਾਣ। ਐਸੀ ਸਾਡੀ ਸਰਕਾਰਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਇਦਾਂ ਦੇ ਮੌਕਿਆਂ ਤੇ ਆ ਕੇ ਉਹਨਾਂ ਨੂੰ ਦੱਸਣ ਕਿ ਇੱਕ ਦੇਸ਼ ਹੈ ਭਾਰਤ ਦੇਸ਼, ਭਾਰਤ ਦੇ ਜੇ ਇੱਕ ਨਾਗਰਿਕ ਨੂੰ ਹੱਥ ਲਾਇਆ ਤੇ ਤੁਹਾਡਾ ਕੁਝ ਬਚਣਾ ਨਹੀਂ। ਤੇ ਮੈਂ ਮੰਗ ਕਰਦੀ ਹਾਂ ਕਿ ਐਸੀ ਹੀ ਸਾਡੀਆਂ ਸਰਕਾਰਾਂ ਐਕਸ਼ਨ ਲੈਣ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਭਾਰਤ ਦੇਸ਼ ਦੇ ਕਿਸੇ ਨਾਗਰਿਕ ਨੂੰ ਹੱਥ ਲਾਇਆ।
ਅੱਛਾ, ਸਨਾਤਨ ਧਰਮ ਦੇ ਜਿਹੜੇ ਪੈਰੋਕਾਰ ਹੈ ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਡੱਕਿਆ ਜਾ ਰਿਹਾ, ਜਿਹੜੇ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨੂੰ ਕਿਵੇਂ ਦੇਖਦੇ ਹੋ?
ਜੀ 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 ਦੇਖੋ, ਇਹ ਤਾਂ ਹੋਰ ਵੀ ਜ਼ਿਆਦਾ ਗਲਤ ਹੈ। ਉਹ ਤਾਂ ਇਸ ਵੇਲੇ ਇਹ ਚਾਹੁੰਦੇ ਆ ਕਿ ਜਿੱਦਾਂ ਔਰੰਗਜ਼ੇਬ ਦਾ ਟਾਈਮ ਸੀ ਨਾ, ਕਿ ਔਰੰਗਜ਼ੇਬ ਦੇ ਟਾਈਮ ਤੇ ਫੜ ਫੜ ਕੇ ਲੋਕਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ, ਧੱਕਾ ਹੋ ਰਿਹਾ, ਉਹ ਧੱਕਾ ਹੋ ਰਿਹਾ ਔਰ ਇਹ ਬੜਾ ਗਲਤ ਹੈ।
ਧੱਕਾ ਹੋ ਰਿਹਾ ਪੂਰਾ।
ਔਰ ਕਹਿੰਦੇ ਜਦੋਂ ਵੀ ਸੰਤ ਸਮਾਜ ਨੂੰ ਹੱਥ ਪਾਇਆ ਜਾਂਦਾ ਤਾਂ ਬੰਦੇ ਦਾ ਕੁਝ ਰਹਿੰਦਾ ਨਹੀਂ, ਉਸ ਦੇਸ਼ਾਂ ਦਾ ਕੁਝ ਰਹਿੰਦਾ ਨਹੀਂ।
ਹੂੰ
ਤੇ ਉਹ ਜਲਦੀ ਟਾਈਮ ਆਊਗਾ ਜਦ ਕਿ ਬੰਗਲਾਦੇਸ਼ ਦੇ ਨਾਲ ਉਹਨੂੰ ਪਤਾ ਲੱਗੂਗਾ ਕਿ ਕਿਸੇ ਨੂੰ ਹੱਥ ਲਾਇਆ।
ਜੀ ਠੀਕ ਹੈ, ਬਹੁਤ ਸ਼ੁਕਰੀਆ ਜੀ।
ਜੀ।
ਤੁਹਾਡੇ ਚੋਂ ਕੋਈ ਆਪਣੇ ਵਿਚਾਰ ਰੱਖਣਾ ਚਾਹੁੰਦਾ ਜੀ? ਜੀ ਚਲੋ, ਤਸਵੀਰਾਂ ਤੁਸੀਂ ਡੀਸੀ ਆਫਿਸ ਦੇ ਬਾਹਰ ਤੋਂ ਦੇਖ ਪਾ ਰਹੇ ਹੋ। ਔਰ ਇੱਕ ਵਾਰੀ ਰਕੇਸ਼ ਸਾਹਿਬ ਵੀ ਆਪਾਂ ਬਲੱਗਣ ਸਾਹਿਬ ਅੰਕਲ ਜੀ ਅੱਜ ਅੱਜ ਦਾ ਜਿਹੜਾ ਮੈਮੋਰੰਡਮ ਦਿੱਤਾ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹੋਗੇ?
ਅੱਜ ਦਾ ਜਿਹੜਾ ਮੈਮੋਰੰਡਮ ਆ, ਇਹ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂਆਂ ਤੇ ਅੱਤਿਆਚਾਰ ਹੋ ਰਿਹਾ ਔਰ ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਜਾ ਰਿਹਾ ਔਰ ਹਿੰਦੂਆਂ ਦੇ ਜਿਹੜੇ ਧਾਰਮਿਕ ਸਥਲ ਹੈਗੇ ਆ, ਉਹਨਾਂ ਦੇ ਅਟੈਕ ਕੀਤਾ ਜਾ ਰਿਹਾ, ਉਹਦੇ ਲਈ ਅਸੀਂ ਭਾਰਤ ਸਰਕਾਰ ਮੂਹਰੇ ਇਹ ਗੁਹਾਰ ਕੀਤੀ ਆ, ਇਹ ਰਿਕੁਐਸਟ ਕੀਤੀ ਆ ਵੀ ਇਹਨੂੰ ਪਹਿਲ ਦੇ ਆਧਾਰ ਤੇ ਲੈ ਕੇ ਹਿੰਦੂਆਂ ਦੀ ਜਿਹੜੀ ਸੁਰੱਖਿਆ ਆ, ਉਹਨੂੰ ਯਕੀਨੀ ਕੀਤਾ ਜਾਵੇ। ਜੇ ਅਸੀਂ ਸਾਡੇ ਜਾਨ ਮਾਲ ਦੀ ਰੱਖਿਆ ਨਹੀਂ ਹੋਊਗੀ ਤੇ ਅਸੀਂ ਪੈਸੇ ਨੂੰ ਔਰ ਹੋਰ ਚੀਜ਼ ਨੂੰ ਕੀ ਕਰਨਾ ਹੈ?
ਜੀ ਜੀ
ਔਰ ਸਾਰੇ ਆਪਣਾ ਦੁਨੀਆ ਦੇ ਵਿੱਚ ਜਿੱਥੇ ਵੀ ਹਿੰਦੂ ਬੈਠੇ ਆ, ਅਸੀਂ ਸਾਰੇ ਉਹਨਾਂ ਦੇ ਨਾਲ ਆ।
ਸਾਈਨ ਹੋ ਰਿਹਾ।
ਅੱਜ ਅੱਜ ਦੇਸ਼ ਦੇ ਵਿੱਚ ਜੋ ਹਿੰਦੂ ਸਮਾਜ ਆ, ਉਹ ਇਕੱਠਾ ਹੋ ਰਿਹਾ ਔਰ ਹਿੰਦੂ ਜਿਹੜਾ ਆ, ਉਹ ਉਹ ਕਿਸੇ ਵੀ ਸੂਰਤ ਦੇ ਉੱਪਰ ਹੁਣ, ਔਰ ਮੈਂ ਇਹ ਦਾਅਵੇ ਨਾਲ ਗੱਲ ਕਰਦਾ ਕਿ ਇਸ ਦੇਸ਼ ਦੇ ਵਿੱਚ ਹੁਣ ਉਹੀ ਸਰਕਾਰ ਬਣੂਗੀ ਜੋ ਹਿੰਦੂ ਹਿੱਤ ਦੀ ਬਾਤ ਕਰੂਗੀ।
ਸਰਕਾਰ ਤਾਂ ਬਣ ਗਈ ਜੀ ਚੌਵੀ ਚ।
ਹਾਂ।
ਜੀ ਆਜੋ ਵਿਸ਼ਾਲ, ਜੋ ਇਹ ਇਸ਼ੂ ਚੱਲ ਰਿਹਾ ਆਪਾਂ ਦੇਖਿਆ ਕਿ ਕੱਟੜਪੰਥੀਆਂ ਵੱਲੋਂ ਅੱਤਿਆਚਾਰ ਕੀਤਾ ਜਾ ਰਿਹਾ, ਹਿੰਦੂ ਟੈਂਪਲਸ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਰਿਹਾ, ਹਿੰਦੂ ਹਿੰਦੂ ਭਾਈਚਾਰੇ ਨੂੰ ਨੁਕਸਾਨ ਪਹੁੰਚਾਇਆ ਜਾ ਹੀ ਰਿਹਾ, ਭਾਵਨਾ ਨੂੰ ਵੀ ਠੇਸ ਪਹੁੰਚਾਈ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਕੁਝ ਬਹੁਗਿਣਤੀ ਸਮਾਜ ਵੱਲੋਂ ਜੋ ਸਾਡੇ ਮੰਦਰਾਂ ਦੇ ਉੱਪਰ, ਸਾਡੇ ਧਾਰਮਿਕ ਸੰਸਥਾਨਾਂ ਦੇ ਉੱਪਰ ਅਟੈਕਸ ਹੋ ਰਹੇ ਨੇ, ਸਾਡੀਆਂ ਮਾਤਾਵਾਂ, ਸਾਰੀ ਸਾਡੀਆਂ ਭੈਣਾਂ, ਉਹਨਾਂ ਨਾਲ ਸਰੀਰਕ ਸ਼ੋਸ਼ਣ ਹੋ ਰਿਹਾ ਹੈ। ਮੈਂ ਅੱਜ ਇੱਕ ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਭਾਰਤ ਸਰਕਾਰ ਨੂੰ ਅੱਜ ਤੁਹਾਡੇ ਮੀਡੀਅਮ ਦੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇੰਟਰਫੇਰੈਂਸ ਕਰੇ ਸਰਕਾਰ ਔਰ ਸਾਡੇ ਜਿਹੜੇ ਟੈਂਪਲਸ ਨੇ, ਸਾਡੇ ਹਿੰਦੂਸ ਜੋ ਇਸ ਵਕਤ ਅਨਸੇਫ ਨੇ, ਉਹ ਬਾਹਰਲੇ ਬੰਗਲਾਦੇਸ਼ ਦੇ ਵਿੱਚ ਬੈਠੇ, ਉਹਦੇ ਨਾਲ ਜਲਦ ਤੋਂ ਜਲਦ ਉਹਨਾਂ ਨੂੰ ਰੋਕਿਆ ਜਾਵੇ।
ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ।
ਸੁਰੱਖਿਆ ਯਕੀਨੀ ਬਣਾਉਣ ਵਾਸਤੇ ਅੱਜ ਇਹ ਮੰਗ ਪੱਤਰ ਦਿੱਤਾ ਗਿਆ ਜੋ ਰਾਸ਼ਟਰਪਤੀ ਤੱਕ ਪਹੁੰਚੇਗਾ ਔਰ ਪੂਰੇ ਭਾਰਤ ਦੇ ਵਿੱਚ ਸਾਰੇ ਸਮਾਜ, ਨਾ ਕੇਵਲ ਸਾਡਾ ਹਿੰਦੂ ਭਾਈਚਾਰਾ ਔਰ ਅਦਰਸ ਜੋ ਸਾਡੀ ਕਮਿਊਨਿਟੀਜ਼ ਨੇ, ਉਹ ਵੀ ਇਸ ਇਕਜੁੱਟ ਹੋ ਕੇ ਖੜੀਆਂ। ਅੱਜ ਸਾਰਾ ਸਮਾਜ Nawanshahr ਦਾ, ਹਰ ਵਰਗ ਦਾ, ਹਰ ਜਾਤੀ ਦੇ ਲੋਕ ਅੱਜ ਇੱਥੇ ਭਾਰੀ ਮਾਤਰਾ ਦੇ ਵਿੱਚ ਪਹੁੰਚੇ ਨੇ। ਉਹਨਾਂ ਸਾਰਿਆਂ ਨੇ ਇਕਜੁੱਟ ਇੱਕ ਆਵਾਜ਼ ਦੇ ਨਾਲ ਇਹ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਹੈ।
ਭਾਰੀ ਗਿਣਤੀ ਵਿੱਚ ਪਹੁੰਚਣ। ਨਾਲ ਦੀ ਨਾਲ ਮੈਂ ਇੱਕ ਸਵਾਲ ਲੈਣਾ ਚਾਹੁੰਦਾ, ਜਿਹੜੇ ਸਨਾਤਨ ਧਰਮ ਦੇ ਸੰਤ ਨੇ, ਮਹਾਪੁਰਸ਼ ਨੇ, ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਜੀ ਜੀ
ਉਹਦੇ ਪਿੱਛੇ ਕੀ ਮਾੜੀ ਸੋਚ ਲੱਗਦੀ ਤੁਹਾਨੂੰ ਉਹਨਾਂ ਦੀ?
ਇਹ ਕੁਝ ਫਿਰਕੂ ਪੰਥੀ, ਕੱਟੜਪੰਥੀ ਜਥੇਬੰਦੀਆਂ ਨੇ, ਉਹ ਜੋ ਹਮੇਸ਼ਾ ਤੋਂ ਸਾਨੂੰ ਹਿੰਦੂ ਸਮਾਜ ਨੂੰ ਟਾਰਗੇਟ ਕਰਦੀਆਂ ਨੇ। ਉਹਨਾਂ ਦਾ ਕੰਮ ਹੈ ਸਾਡੀਆਂ ਸਮਾਜਿਕ ਏਕਤਾ ਨੂੰ, ਧਾਰਮਿਕ ਏਕਤਾ ਨੂੰ ਰੋਕਣਾ ਔਰ ਸਾਡੇ ਸਨਾਤਨ ਦੇ ਉੱਪਰ ਨਿਰੰਤਰ ਅਟੈਕ ਕਰਦੀਆਂ ਆ ਰਹੀਆਂ ਆ ਰਹੀਆਂ ਨੇ। ਸੋ ਮੈਂ ਤੁਹਾਡੇ ਮਾਧਿਅਮ ਨਾਲ ਇਹੀ ਬੇਨਤੀ ਕਰਨਾ ਚਾਹੁੰਦਾ ਭਾਰਤ ਸਰਕਾਰ ਨੂੰ ਕਿ ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਦੇ ਉੱਪਰ ਸਟਾਪ ਲਗਾਇਆ ਜਾਵੇ, ਉਹਨਾਂ ਨੂੰ ਰੋਕਿਆ ਜਾਵੇ ਔਰ ਇਸ ਦੇ ਵਿੱਚ ਜਲਦ ਤੋਂ ਜਲਦ ਇੰਟਰਫੇਰੈਂਸ ਕੀਤੀ ਜਾਵੇ। ਔਰ ਵੈਸੇ ਅਗਰ ਜੇ ਭਾਰਤ ਸਰਕਾਰ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਐਸ ਜੈਸ਼ੰਕਰ ਨੇ, ਸਾਡੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਮਿਨਿਸਟਰ, ਉਹ ਲਗਾਤਾਰ ਹਾਈ ਕਮਿਸ਼ਨ ਆਫ ਇੰਡੀਆ ਦੇ ਨਾਲ ਲਗਾਤਾਰ ਨਿਰੰਤਰ ਤਾਲਮੇਲ ਦੇ ਵਿੱਚ ਨੇ।
ਤਾਲਮੇਲ ਚ
ਸੋ ਉਹਨਾਂ ਤੋਂ ਰਿਪੋਰਟਸ ਲਈ ਲਈ ਜਾ ਰਹੀਆਂ ਨੇ। ਸੋ ਬਹੁਤ ਜਲਦ ਸਾਨੂੰ ਇੱਕ ਅੱਛਾ ਸੰਦੇਸ਼ ਮਿਲੇਗਾ, ਅੱਛਾ ਡਿਸੀਜਨ ਮਿਲੇਗਾ ਭਾਰਤ ਸਰਕਾਰ ਨੂੰ।
ਕੀ ਲੱਗਦਾ ਪਿੱਛੇ ਤਾਕਤਾਂ ਕਿਹੜੀਆਂ ਨੇ?
ਫਿਰਕੂਪੰਥੀ, ਮੈਂ ਇੰਨੇ ਕਹਿਣਾ, ਪਤਾ ਹੈ ਉਹਨਾਂ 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 ਫਿਰਕੂਪੰਥੀ ਜਥੇਬੰਦੀਆਂ ਨੂੰ ਪਤਾ ਹੈ ਉਹ ਕਿਹੜੀਆਂ ਤਾਕਤਾਂ ਨੇ, ਉਹ ਤੁਹਾਨੂੰ ਵੀ ਪਤਾ ਕਿਹੜੀ ਤਾਕਤਾਂ ਨੇ।
ਕੱਟੜਪੰਥੀ ਕੋਈ?
ਉਹਨਾਂ ਦਾ ਪੁਰਾਣੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਅਟੈਕਸ ਕਰਨਾ, ਹਿੰਦੂਸ ਦੇ ਉੱਪਰ ਅਟੈਕ ਕਰਨਾ ਉਹਨਾਂ ਦਾ ਕੰਮ ਰਿਹਾ ਹੈ।
ਹੂੰ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ।
ਸੱਭਰਵਾਲ ਸਾਹਿਬ, ਕੀ ਲੱਗਦਾ ਕਿਵੇਂ ਹੱਲ ਨਿਕਲ ਸਕਦਾ?
ਪਹਿਲਾਂ ਤਾਂ ਮੈਂ ਰਾਜਕੁਮਾਰ ਸੱਭਰਵਾਲ, ਭਾਰਤੀਆ ਵਾਲਮੀਕੀ ਸਮਾਜ ਧਰਮ ਸਮਾਜ ਭਾਵਾਧਾਸ ਪੰਜਾਬ ਦਾ ਵਾਈਸ ਪ੍ਰਧਾਨ।
ਜੀ ਜੀ
ਮੈਂ ਵਾਲਮੀਕ ਭਾਈਚਾਰੇ ਵੱਲੋਂ ਜੋ ਬੰਗਲਾਦੇਸ਼ ਤੇ ਅੱਤਿਆਚਾਰ ਹੋ ਰਹੇ ਆ, ਮੈਂ ਆਪਣੇ ਵੱਲੋਂ ਔਰ ਆਪਣੇ ਭਾਈਚਾਰੇ ਸਮਾਜ ਵੱਲੋਂ ਮੈਂ ਬਹੁਤ ਹੀ ਨਿਖੇਧੀ ਕਰਦਾ ਆ।
ਜੀ
ਇਹ ਜੋ ਅੱਤਿਆਚਾਰ ਹੋ ਰਹੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਜੋ ਵੀ ਇਹ ਕਰ ਰਹੇ ਆ, ਕਰਾ ਰਹੇ ਆ, ਉਹਨਾਂ ਤੇ ਸਾਰਿਆਂ ਤੇ ਕਾਨੂੰਨੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ ਔਰ ਹਿੰਦੂ ਭਾਈਚਾਰੇ ਨੂੰ ਆ ਬਚਾ ਕੇ ਰੱਖਣਾ ਚਾਹੀਦਾ ਹੈ।
ਇਨਸਾਨੀਅਤ ਦਾ ਕਹਾਣ ਹੈ, ਬੇਕਸੂਰ ਲੋਕਾਂ ਤੇ ਤਸ਼ੱਦਦ ਹੋ ਰਿਹਾ,
ਬਿਲਕੁਲ ਬੇਕਸੂਰ ਤੇ ਹੋ ਰਿਹਾ ਆ। ਜੇ ਅਗਰ ਬੇਕਸੂਰ ਉੱਥੇ ਐਦਾਂ ਦੇ ਅੱਤਿਆਚਾਰ ਹੋਊਗੇ, ਇਹ ਬਲਦੀ ਅੱਗ ਜਿਹੜੀ ਆ ਇਹ ਸਾਡੇ ਵੱਲੋਂ ਵੀ ਆ ਸਕਦੀ ਆ। ਇਸ ਕਰਕੇ ਇਹਨੂੰ ਨੱਥ ਜਿਹੜੀ ਆ ਬੰਗਲਾਦੇਸ਼ ਦੇ ਵਿੱਚ ਪਾ ਦੇਣੀ ਚਾਹੀਦੀ ਆ।
ਉੱਥੇ ਹੀ ਨੱਥ ਪਾਉਣੀ ਚਾਹੀਦੀ। ਜੀ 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 ਬਜ਼ੁਰਗ ਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ? ਛੱਡ ਦੂੰ ਮੈਂ ਫੜੇ ਜੀ।
ਮੈਂ ਵਿਸ਼ਵ ਪਰਿਸ਼ਦ ਦਾ ਜ਼ਿਲ੍ਹਾ ਪ੍ਰਧਾਨ ਲਲਿਤ ਹੋਰੀ ਆਪਣੇ ਸਾਰੇ Nawanshahr ਦੇ ਸਮਾਜਿਕ ਤੇ ਧਾਰਮਿਕ ਸੰਸਥਾ ਦੇ ਨਾਲ ਅੱਜ ਮਿਲ ਕੇ ਅਸੀਂ ਇੱਕ ਰੋਸ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਹੈ ਇਹ ਰੋਸ ਪੱਤਰ ਬੰਗਲਾਦੇਸ਼ ਦੇ ਵਿੱਚ ਹਿੰਦੂ ਸ- ਸਮਾਜ ਦੇ ਨਾਲ ਜਿਹੜੀ ਜ਼ਿਆਦਤੀਆਂ ਹੋਈਆਂ, ਕਤਲੇਆਮ ਹੋਇਆ, ਉਹਨਾਂ ਦੀ ਸੰਪਤੀਆਂ ਖੋਹੀ ਜਾ ਰਹੀਆਂ, ਕੁੱਟਿਆ ਮਾਰਿਆ ਜਾ ਰਿਹਾ, ਉਹਦੇ ਖਿਲਾਫ ਇੱਕ ਰੋਸ ਪੱਤਰ ਦੇਣ ਵਾਸਤੇ ਅੱਜ ਅਸੀਂ ਡੀ ਸਾਹਿਬ ਦੇ ਦਫ਼ਤਰ ਪਹੁੰਚੇ ਨੇ। ਸਾਨੂੰ ਉਮੀਦ ਹੈ ਇਹ ਡੀਸੀ ਸਾਹਿਬ ਸਾਡਾ ਜਿਹੜਾ ਮੰਗ ਪੱਤਰ ਹੈ, ਰੋਸ ਪੱਤਰ ਹੈ, ਇਹ ਸਾਡੀ ਭਾਰਤ ਸਰਕਾਰ ਨੂੰ ਭੇਜਿਆ ਜਾਊਗਾ ਤੇ ਉਹਨਾਂ ਦੇ ਫੌਰੀ ਐਕਸ਼ਨ ਲਿਆ ਜਾਵੇ। ਇਹ ਸਾਡੀ ਪੂਰੀ ਪੁਰਜੋਰ ਅਪੀਲ ਹੈ। ਸਾਡੇ ਸੈਂਟਰਲ ਗਵਰਨਮੈਂਟ ਬਹੁਤ ਪਾਵਰਫੁਲ ਹੈ, ਸਾਨੂੰ ਇਹ 'ਚ ਕੋਈ ਸ਼ੱਕ ਨਹੀਂ ਹੈ, ਲੇਕਿਨ ਸਮਾਂ ਕੁਝ ਲੱਗਦਾ ਹੈ ਉਹ ਹਾਲਾਤ ਨੂੰ ਸੁਧਾਰਨ ਲਈ, ਪਰ ਸਾਨੂੰ ਇਹ ਫੌਰੀ ਤੌਰ ਤੇ ਚਾਹੀਦਾ ਐਕਸ਼ਨ, ਕਿਉਂਕਿ ਸਾਡੇ ਹਿੰਦੂ ਭਰਾਵਾਂ ਦਾ ਬਹੁਤ ਅਤਿਆਚਾਰ ਹੋਇਆ, ਖਾਸ ਕਰ ਮਹਿਲਾਵਾਂ ਨਾਲ ਬਹੁਤ ਅਤਿਆਚਾਰ ਹੋ ਰਿਹਾ। ਕੱਲ ਇੱਕ ਰੀ- ਰੀਲ ਪਾਈ ਸੀ, ਉਹਦੇ ਵਿੱਚ ਲੇਡੀਜ਼ ਨੂੰ ਨਢਾ ਨਢਾ ਕੇ ਮਾਰਿਆ ਜਾ ਰਿਹਾ ਸੀ। ਬਹੁਤ ਦੁੱਖ ਹੋਇਆ, ਰੋਣਾ ਵੀ ਆਇਆ, ਪਰ ਅਸੀਂ ਕੁਝ ਨਹੀਂ ਕਰ ਸਕਦੇ ਤੇ ਬੈਠੇ। ਅਸੀਂ ਭਾਰਤ ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਫੌਰੀ ਤੌਰ ਤੇ ਐਕਸ਼ਨ ਲਿੱਤਾ ਜਾਵੇ ਤਾਂ ਸਾਡੇ ਹਿੰਦੂ ਸਮਾਜ ਨੂੰ ਸੁਰੱਖਿਅਤ ਕੀਤਾ ਜਾਵੇ। ਜੈ ਸ਼੍ਰੀ ਰਾਮ।
ਜੀ ਭਾਈ।
ਜੀ, ਜੈ ਸ਼੍ਰੀ ਰਾਮ ਜੀ। ਮੈਂ ਵਿਕਰਮ ਸ਼ਰਮਾ ਐਡਵੋਕੇਟ। ਮੈਂ ਸਭ ਤੋਂ ਪਹਿਲੇ ਦੱਸਣਾ ਚਾਹੁੰਦਾ ਵੀ ਜਿਸ ਵੇਲੇ ਬੰਗਲਾਦੇਸ਼ ਵਸਾਇਆ ਗਿਆ ਸੀ, ਉਸ ਵੇਲੇ ਭਾਰਤ ਦੀ ਫੌਜਾਂ ਨੇ ਇਹਨਾਂ ਨੂੰ ਖਾਣਾ ਪੀਣਾ, ਟੈਂਟ ਸਭ ਕੁਝ ਦਿੱਤੇ ਸੀਗੇ ਜੀ। ਉਸ ਤੋਂ ਬਾਅਦ ਉਸ ਤੋਂ ਬਾਅਦ ਥੋੜ੍ਹੇ ਦੇਰ ਟਾਈਮ ਪਹਿਲੇ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਟਾਈਮ ਸ਼ੁਰੂ ਹੋਇਆ, ਇਹੀ ਇਸਕੌਨ ਟੈਂਪਲ ਸੀਗੇ ਜਿਨ੍ਹਾਂ ਨੇ ਸਾਲਾਂ ਬੱਧੀ, ਸਾਲ ਡੇਢ ਸਾਲ ਲੰਗਰ ਲਗਾ ਕੇ ਰੱਖੇ ਇਹਨਾਂ ਲੋਕਾਂ ਨੂੰ, ਸ਼ੈਲਟਰ ਦਿੱਤੇ ਇਹਨਾਂ ਲੋਕਾਂ ਨੂੰ, ਦਵਾਈਆਂ ਦਿੱਤੀਆਂ ਇਹਨਾਂ ਲੋਕਾਂ ਨੂੰ।
ਸ਼ੈਲਟਰ ਦਿੱਤਾ ਇਹਨਾਂ ਨੂੰ,
ਅੱਜ ਉਹੀ ਲੋਕ ਜਿਹੜੇ ਆ ਇਹਨਾਂ ਹੀ ਇਸਕੌਨ ਟੈਂਪਲਸ ਨੂੰ ਟਾਰਗੇਟ ਕਰਕੇ ਜਿਹੜੇ ਆ ਸਾਡੇ ਹਿੰਦੂ ਭਾਈਚਾਰੇ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਸਾਡੀ ਸਭ ਤੋਂ ਪਹਿਲੀ ਅਪੀਲ ਇਹੀ ਹੈ ਕਿ ਸਾਡੀ ਭਾਰਤ ਸਰਕਾਰ ਜਿਹੜੀ ਹੈ ਜਲਦ ਤੋਂ ਜਲਦ ਯੂਐਨਓ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਤੇ ਛੇਤੀ ਛੇਤੀ ਨਕੇਲ ਕੱਸਣ ਦੀ ਜ਼ਰੂਰਤ ਹੈ ਕਿ ਇਹਨਾਂ ਨੂੰ ਛੇਤੀ ਛੇਤੀ ਰੋਕ ਕੇ ਸਾਡੇ ਹਿੰਦੂ ਭਾਈਚਾਰੇ ਨੂੰ ਸੇਵ ਕੀਤਾ ਜਾਵੇ। ਜੈ ਸ਼੍ਰੀ ਰਾਮ।
ਜ਼ਰੂਰੀ ਵੀ ਜ਼ਰੂਰੀ ਹੈ। ਬਹੁਤ ਸ਼ੁਕਰੀਆ ਜੀ। ਔਰ ਤੁਸੀਂ ਇਹ ਤਸਵੀਰਾਂ ਡੀਸੀ ਆਫਿਸ Nawanshahr ਤੋਂ ਦੇਖ ਰਹੇ ਸੀ।